ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਾਈ ਜੀ। ਆਪਾਂ ਅੱਜ ਤੁਹਾਡੇ ਕੋਲੇ ਬਾਈ ਜੀ ਬੱਕਰੀਆਂ ਬਦਲ ਕੇ ਆਪਣੇ ਕੋਲੇ ਆ ਚੁੱਕੀਆਂ ਨੇਗੀਆਂ, ਤਾਂ ਨੌ ਦਸ ਬੱਕਰੀਆਂ ਨੇ ਬਾਈ ਜੀ ਆਪਣੇ ਕੋਲੇ। ਦੇਖ, ਆਹ ਬੱਕਰੀ ਸੂਈ ਹੋਈ ਆ ਵੀਰੇ, ਵੱਡੀ ਬੱਕਰੀ ਆ, ਬਿਲਕੁਲ top ਦੀ ਆ ਵੀਰੇ। ਦੇਖ ਸਕਦੇ ਹੋ ਬਾਈ ਜੀ, ਆਹ ਛੇਲਾ ਮਗਰ ਇਹਦੇ। ਤਾਂ ਕਿਸੇ ਵੀ ਬਾਈ ਨੂੰ ਲੋੜ ਹੋਵੇ ਵੀਰੇ, ਆਪਣੇ ਨਾਲ ਕਨੈਕਟ ਜ਼ਰੂਰ ਕਰ ਲਵੇ, ਆਪਾਂ ਸਕਰੀਨ ਤੇ ਨੰਬਰ ਆਪਦਾ ਦੇ ਦਾਂਗੇ ਬਾਈ ਜੀ। ਆਹ ਦੇਖੋ ਵੀਰੇ, ਬਿਲਕੁਲ ਓਕੇ ਆ ਬਾਈ, ਥਣਾ ਥੁਣਾ ਦੀ ਸਾਫ ਆ ਵੀਰੇ, ਦੇਖ ਸਕਦੇ ਹੋਗੇ। ਬਿਲਕੁਲ ਵਧੀਆ ਬੱਕਰੀ ਆ ਵੀਰੇ, ਵੱਡੀ ਬੱਕਰੀ ਆ, ਕੋਈ ਉਹ ਨਹੀਂ ਹੈਗਾ ਬਾਈ ਛੋਟੀ ਬੱਕਰੀ। ਠੀਕ ਆ ਜੀ ਗੱਲ। ਆ ਦੰਦ ਦੇਖ ਸਕਦੇ ਹੋ ਬਾਈ ਜੀ, ਦੇਖੋ ਦੰਦਾਂ ਦੀ ਵੀ ਬਿਲਕੁਲ ਨਵੀਂ ਹੋਊਗੀ ਵੀਰੇ, ਕੋਈ ਦੰਦ ਘਸਿਆ ਨਹੀਂ ਹੋਊਗਾ ਬਾਈ ਜੀ। ਛੇ ਦੰਦ ਬੱਕਰੀ ਆ ਬਾਈ, ਬਹੁਤ ਹੀ ਸਾਫ ਸੁਥਰੀ ਬੱਕਰੀ ਆ, ਛੇਲਾ ਬਾਈ ਜੀ ਮਗਰ। ਹਾਂ, ਬਾਕੀ ਆਪਣੇ ਕੋਲੇ ਦਸ ਗਿਆਰਾਂ ਬੱਕਰੀਆਂ ਆਈਆਂ ਹੋਈਆਂ ਨੇ ਬਾਈ। ਦੇਖੋ ਬੱਕਰੀਆਂ ਬਹੁਤ ਵਧੀਆ ਨੇ ਬਾਈ ਜੀ। ਠੀਕ ਹੈ ਜੀ, ਜਿਵੇਂ ਆਹ ਬੱਕਰੀ ਆ ਬਾਈ, ਇਹ ਦੇਖੋ ਛੇਲੀ ਆ ਮਗਰ, ਆਹ ਦੇਖ ਸਕਦੇ ਹੋ ਵੀਰੇ। ਇਹ ਥੋੜੀ ਜਿਹੀ ਦੇਸੀ top 'ਚ ਜਿਵੇਂ ਬਾਈ ਕਹਿ ਦਿੰਦੇ ਨੇ ਕਿ, ਠੀਕ ਹੈ ਜੀ, ਉਹ ਚੀਜ਼ ਆ ਬਾਈ ਜੀ। ਇਹ ਥਣਾ ਥੁਣਾ ਦੀ ਇਹ ਵੀ ਬਿਲਕੁਲ ਓਕੇ ਆ ਬਾਈ, ਦੇਖੋ ਆਹ ਦੇਖ ਸਕਦੇ ਹੋ ਵੀਰੇ, ਇਹ ਵੀ ਬਾਈ ਜੀ ਨਵੀਂ ਆ ਬਿਲਕੁਲ। ਦੇਖੋ ਇਹਦੇ ਥੱਲੇ ਵੀ ਛੇਲਾ ਬਾਈ, ਆਹ ਦੇਖ ਸਕਦੇ ਹੋ ਵੀਰੇ। ਹਾਂ, ਬਾਕੀ ਆਪਣੇ ਕੋਲੇ ਬੱਕਰੀਆਂ ਪਹੁੰਚੀਆਂ ਨੇ ਵੀਰੇ। ਆਹ ਵੀ ਬੱਕਰੀ ਸੂਈ ਹੋਈ ਆ ਬਾਈ ਜੀ, ਆਹ ਦੇਖ ਸਕਦੇ ਹੋ ਵੀਰੇ, ਥਣਾ ਥੁਣਾ ਦੀ ਇਹ ਵੀ ਸਾਫ ਆ, ਬਿਲਕੁਲ ਨਵੀਂ ਆ। ਆਹ ਦੰਦਾਂ ਦੀ ਬਿਲਕੁਲ ਨਵੀਂ ਆ ਬਾਈ, ਦੂਜੇ ਦੂਜੇ ਸੂਏ ਪੱਠਾਂ ਨੇ ਬਾਈ ਜੀ, ਦੇਖ ਸਕਦੇ ਹੋ। ਥਣ ਥੁਣ ਬਹੁਤ ਸਾਫ ਸੁਥਰੀਆਂ ਨੇ ਬਾਈ। ਤਾਂ ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰੇ ਬਾਈ। ਆਹ ਦੇਖੋ ਬਿਲਕੁਲ ਹੀ ਸਾਫ ਨੇ ਬਾਈ, ਨਵੀਆਂ ਨੇ ਬਿਲਕੁਲ ਸਾਰੀਆਂ ਬੱਕਰੀਆਂ, ਕੋਈ ਵੱਡੀ ਬੱਕਰੀ ਨਹੀਂ ਵੀਰੇ, ਪੱਕੀ ਬੱਕਰੀ ਨਹੀਂ ਮਿਲੂਗੀ। ਆਹ ਦੇਖ ਸਕਦੇ ਹੋ ਜੀ, ਦੰਦਾਂ ਦੀਆਂ ਬਿਲਕੁਲ top ਨੇ ਬਾਈ, ਦੰਦ ਨਹੀਂ ਕੋਈ ਕਿਸੇ ਦਾ ਘਸਿਆ ਹੋਇਆ ਬਾਈ ਜੀ। ਤਾਂ ਆਹ ਦੇਖ ਸਕਦੇ ਹੋ ਜਿਵੇਂ ਡੱਬੀ ਬੱਕਰੀ ਆ ਬਾਈ, ਡੱਬੀ ਬੱਕਰੀ ਦੀ ਦੇਖ ਲਓ ਵੀਰੇ, ਇਹ ਵੀ ਬਿਲਕੁਲ ਨਵੀਂ ਆ। ਇਹ ਬੱਕਰੀ ਗੱਭਣ ਹੋਈ ਹੋਈ ਆ ਵੀਰੇ ਡੇਢ ਤੋਂ ਦੋ ਮਹੀਨਿਆਂ ਦੀ। ਠੀਕ ਹੈ ਜੀ ਗੱਲ। ਇਹ ਵੀ ਬੱਕਰੀ ਸਾਫ ਸੁਥਰੀ ਆ ਵੀਰੇ, ਕੋਈ ਥਣਾਂ 'ਚ ਫਰਕ ਨਹੀਂ ਹੈਗਾ ਬਾਈ ਜੀ। ਇੱਕ ਇਹ ਪੱਠ ਆਪਣੇ ਕੋਲੇ, ਇਹ ਥੋੜੇ ਦਿਨਾਂ ਦੀ ਗੱਭ ਹੋਈ ਹੋਈ ਆ ਵੀਰੇ, ਕਹਿ ਕੇ ਦਵਾਂਗੇ ਬਾਈ ਜੀ, ਇਹ ਨਹੀਂ ਹੋਊਗਾ ਵੀ ਕੋਈ ਧੋਖੇਬਾਜ਼ੀ ਵਾਲਾ ਕੰਮ ਹੋਊਗਾ ਬਾਈ ਜੀ। ਛੇ ਦੰਦ ਪੱਠ ਆ ਗਈ, ਇਹ ਸ਼ੇਰੇ ਰੰਗ 'ਚ ਆ ਗਈ ਵੀਰੇ, ਆ ਦੇਖ ਸਕਦੇ ਹੋ ਜੀ। ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰ ਸਕਦਾ ਵੀਰੇ। ਸਾਰੀਆਂ ਨਵੀਆਂ ਹੀ ਪੱਠਾਂ ਨੇ ਬਾਈ, ਵੱਡੀ ਬੱਕਰੀ ਕੋਈ ਨਹੀਂ ਹੋਊਗੀ। ਆ ਦੇਖ ਸਕਦੇ ਹੋ ਜੀ, ਬਿਲਕੁਲ ਓਕੇ ਨੇ ਬਾਈ, ਬਿਲਕੁਲ ਤਸੱਲੀ ਬੰਦ, ਬਿਲਕੁਲ ਨਵੀਆਂ ਵੀਰੇ। ਚਾਰ ਦੰਦ ਪੱਠ ਆ ਵੀਰੇ, ਛੇ ਦੇ ਹੁਣ ਕੱਢ ਰਹੀ ਆ ਬਾਈ, ਦੇਖੋ ਜੀ ਬਿਲਕੁਲ ਨਵੀਂ ਆ। ਤਾਂ ਕਨੈਕਟ ਆਪਣੇ ਨਾਲ ਜ਼ਰੂਰ ਕਰੇ ਬਾਈ ਜਿਹਨੂੰ ਲੋੜ ਹੋਵੇ। ਠੀਕ ਹੈ ਜੀ ਗੱਲ। ਆ ਦੇਖੋ ਜੀ, ਬਿਲਕੁਲ ਨਵੀਂ ਆ ਵੀਰੇ। ਆਹ ਬੱਕਰੀ ਦੇਖ ਲਓ ਵੱਡੀ, ਇਹ ਵੀ ਬਿਲਕੁਲ ਸਾਫ਼ ਆ ਬਾਈ, ਕੋਈ ਵੱਡੀ ਨਹੀਂ ਉਮਰ ਦੀ ਹੈਗੀ, ਨਵੇਂ ਦੰਦ ਨੇ ਬਾਈ, ਕੋਈ ਦੰਦ ਉਹ ਨਹੀਂ ਹੈਗੇ, ਦੇਖ ਸਕਦੇ ਹੋ ਵੀਰੇ। ਇਹ ਵੀ ਬੱਕਰੀ ਆਪਣੇ ਕੋਲੇ ਵਿਕਾਊ ਆ ਬਾਈ ਜੀ। ਹਾਂ ਜੀ ਹਾਂ, ਬਿਲਕੁਲ ਓਕੇ ਆ ਵੀਰੇ ਇਹ ਵੀ।
ਬਿਲਕੁਲ ਜਾਇਜ਼ ਮੁੱਲ ਹੋਊਗਾ ਵੀਰੇ। ਨੰਬਰ ਤੇ ਆਪਾਂ ਬਾਈ ਨੂੰ ਦੱਸ ਸਕਦੇ ਹਾਂ ਵੀਰੇ। ਨਵੀਆਂ ਪੱਠਾਂ ਨੇ ਬਿਲਕੁਲ। ਆਹ ਦੇਖੋ ਜਿਵੇਂ ਕਾਲੀ ਪੱਠ ਹੋ ਗਈ ਵੀਰੇ, ਆਹ ਦੇਖ ਸਕਦੇ ਹੋ ਜੀ। ਇਹ ਵੀ ਬਿਲਕੁਲ ਨਵੀਂ ਆ ਵੀਰੇ, ਆਹ ਚੈੱਕ ਕਰੋ ਜੀ। ਇਹ ਵੀ ਚਾਰ ਦੰਦ ਹੀ ਆ ਵੀਰੇ, ਠੀਕ ਆ ਜੀ, ਨਵੀਂ ਆ। ਥਣਾ ਥੁਣਾ ਦੀ ਇਹ ਵੀ ਸਾਫ਼ ਆ ਵੀਰੇ, ਦੇਖ ਸੋ ਬਿਲਕੁਲ ਓਕੇ ਆ ਬਾਈ। ਇੱਕ ਇਹ ਲਾਲ ਬੱਕਰੀ ਆ ਗਈ ਜੀ ਆਪਣੇ ਕੋਲੇ, ਤੀਜੇ ਸੂਏ ਆ ਬਾਈ। ਇਹ ਵੀ ਬਹੁਤ top 'ਚ ਆ, ਚਿੱਟੀ ਅੱਖ ਵੀਰੇ, ਦੰਦਾਂ ਦੀ ਇਹ ਵੀ ਬਿਲਕੁਲ ਨਵੀਂ ਆ ਜੀ। ਦੇਖੋ ਥਣਾ ਥੁਣਾ ਦੀ ਬਾਈ ਜੀ ਬਿਲਕੁਲ ਸਾਫ਼ ਸੁਥਰੀ ਆ। ਇਹ ਵੀ ਬੱਕਰੀ ਦੋ ਮਹੀਨਿਆਂ ਦੀ ਗੱਭ ਆ ਜੀ। ਇੱਕ ਆਹ ਪੱਠ ਆ ਗਈ ਬਾਈ ਆਪਣੇ ਕੋਲੇ, ਦੋ ਦੰਦ ਆ, ਦੇਖੋ ਜੀ। ਇਹ ਵੀ ਥਣਾ ਦੀ ਬਹੁਤ ਵਧੀਆ top ਆ, ਨਵੀਂ ਪੱਠ ਆ ਵੀਰੇ। ਇਹ ਬਾਈ ਜੀ ਹੁਣ ਚਾਰ ਦੇ ਚੱਕੇ ਨੇ ਬਾਈ ਜੀ ਦੰਦ ਨੇ, ਠੀਕ ਹੈ ਜੀ। ਆ ਦੇਖ ਸਕਦੇ ਹੋ ਬਾਈ, ਤਾਂ ਬਹੁਤ top ਦੀ ਪੱਠ ਆ ਵੀਰੇ, ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸ ਨਹੀਂ ਹੈਗਾ ਬਾਈ ਜੀ। ਆ ਦੇਖੋ ਵੀਰੇ, ਆਹ ਪੱਠ ਆ ਵੀਰੇ, ਇਹਨੂੰ ਥੋੜੇ ਦਿਨ ਹੋਏ ਨੇ ਲੱਗੀ ਨੂੰ। ਇਹ ਪਹਿਲੇ ਸੂਏ ਵੀਰੇ ਜੀ ਕਰੋਸ ਕਰਾਈ ਹੈਗੀ, ਠੀਕ ਹੈ ਜੀ। ਆ ਦੇਖ ਸਕਦੇ ਹੋ ਬਾਈ, ਕੰਨਾਂ ਕੁੰਨਾਂ ਦੀ ਲੈਂਥ ਬਹੁਤ ਵਧੀਆ ਆ, ਕੰਨਾਂ ਦੀ ਬਹੁਤ ਸੋਹਣੀ ਆ ਵੀਰੇ, ਤਾਂ ਨਵੀਂ ਆ ਬਿਲਕੁਲ ਵੀਰੇ, ਠੀਕ ਹੈ ਜੀ। ਆ ਦੇਖੋ ਬਾਈ, ਦੰਦਾਂ ਦੀ ਇਹ ਵੀ ਵੀਰੇ ਬਿਲਕੁਲ ਓਕੇ ਨਵੀਂ। ਆ ਦੇਖੋ ਵੀਰੇ, ਇਹ ਛੇ ਦੰਦ ਹੋ ਗਈ ਬਾਈ ਜੀ, ਠੀਕ ਹੈ ਜੀ। ਹੁਣ ਭਰਾਈ ਆ ਬਾਈ ਨੇ ਜੀ, ਠੀਕ ਹੈ ਜੀ, ਓਕੇ ਆ ਜੀ, ਠੀਕ ਆ। ਦੇਖ ਸਕਦੇ ਹੋ ਬਾਈ, ਇਹ ਬੱਕਰੀਆਂ ਆਪਣੇ ਕੋਲੇ ਵਿਕਾਊ ਨੇ, ਤਾਂ ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਫੋਨ ਤੇ ਕਨੈਕਟ ਜ਼ਰੂਰ ਕਰ ਸਕਦਾ ਵੀਰੇ। ਹਾਂ, ਉਹੇ ਜਿਹਾ ਸੌਦਾ ਹੋ ਜਾਊਗਾ ਬਾਈ ਜੀ, ਠੀਕ ਹੈ ਜੀ। ਹਾਂ, ਇਹ ਨਹੀਂ ਹੋਊਗਾ ਕੋਈ ਜਾਇਜ਼ ਮੁੱਲ ਹੀ ਹੋਊਗਾ ਵੀਰੇ, ਕੋਈ ਗਲਤ ਮੁੱਲ ਨਹੀਂ ਹੁੰਦਾ, ਠੀਕ ਹੈ ਜੀ। ਬਿਲਕੁਲ ਓਕੇ ਹੀ ਹੋਊਗਾ ਵੀਰੇ। ਤਾਂ ਬਿਲਕੁਲ ਜਾਇਜ਼ ਮੁੱਲ ਦੇ ਵਿੱਚ ਗੱਲ ਕਰਾਂਗੇ ਬਾਈ ਜੀ, ਠੀਕ ਹੈ ਜੀ। ਆਹ ਬੱਕਰੀ ਸੂਈ ਹੋਈ ਆ ਵੀਰੇ, ਚਾਰ ਪੰਜ ਕ ਬੱਕਰੀਆਂ ਇਹਨਾਂ ਵਿੱਚੋਂ ਸੂਈਆਂ ਵੀ ਹੈਗੀਆਂ ਨੇ ਵੀਰੇ, ਦੇਖ ਸਕਦੇ ਹੋ। ਇਹਦੇ ਮਗਰ ਛੇਲਾ ਬਾਈ ਜੀ, ਵੱਡੀ ਬੱਕਰੀ ਆ ਪੂਰੀ top ਦੀ, ਦੰਦਾਂ ਦੀ ਬਿਲਕੁਲ ਨਵੀਂ ਆ ਵੀਰੇ, ਕੋਈ ਪੱਕੀ ਬੱਕਰੀ ਨਹੀਂ ਹੋਊਗੀ ਬਾਈ, ਠੀਕ ਹੈ ਜੀ। ਗੱਲ ਬਿਲਕੁਲ ਨਵੀਆਂ ਹੋਣਗੀਆਂ। ਤਾਂ ਤਾਂ ਉਰੇ ਲਿਆ ਪੁੱਤ। ਆਹ ਦੇਖੋ ਵੀਰੇ, ਲਾ ਖਿੱਚ ਲਾ, ਖਿੱਚ ਕੇ ਫੋਟੋ ਲਾ ਦੇ। ਬੱਚਾ ਇੱਧਰ ਕਰ ਲਾ ਪੁੱਤ ਵਿਚਾਲੇ। ਬਾਕੀ ਆਪਣਾ ਨੰਬਰ ਵੀਰੇ ਸਕਰੀਨ ਦੇ ਉੱਤੇ ਆਊਗਾ, ਜਦੋਂ ਮਰਜ਼ੀ ਫੋਨ ਕਰ ਸਕਦੇ ਹੋ ਬਾਈ, ਠੀਕ ਹੈ ਜੀ। ਬਿਲਕੁਲ ਓਕੇ ਹੋਊਗਾ ਵੀਰੇ ਕੰਮ, ਕੋਈ ਧੋਖੇਬਾਜ਼ੀ ਵਾਲਾ ਵੀਰੇ ਕੰਮ ਨਹੀਂ ਹੋਊਗਾ ਇੱਕ ਪਰਸੈਂਟ ਵੀ, ਠੀਕ ਹੈ ਜੀ। ਗੱਲ ਜਾਇਜ਼ ਗੱਲ ਹੋਊਗੀ ਬਾਈ ਜੀ, ਬਿਲਕੁਲ ਓਕੇ ਦੀ ਰਿਪੋਰਟ ਵੀਰੇ। ਹਾਂ, ਫੋਟੋ ਖਿੱਚ ਲਾ ਪੁੱਤ।